Hello friends, welcome back to the new video. ਅੱਜ ਆਪਾਂ ਬਣਾਈ ਹੈ ਜੀ namkeen mathri. ਇਹਦੇ ਲਈ ਆਪਾਂ ਲਏ ਆ ਜੀ 2 ਕੌਲੀਆਂ ਆਟੇ ਦੀਆਂ। ਆਟਾ ਆਪਾਂ ਇੱਥੇ ਕਣਕ ਦਾ ਆਟਾ ਯੂਜ਼ ਕੀਤਾ, ਮੈਦਾ ਦਾ ਜਿਹੜਾ ਯੂਜ਼ ਆ ਬਿਲਕੁਲ ਨਹੀਂ ਕਰਨਾ। ਇਹਦੇ ਵਿੱਚ ਆਪਾਂ ਪਾਇਆ ਜੀ ਸਰ੍ਹੋਂ ਦਾ ਤੇਲ, ਜਿਹਨੂੰ ਕਿ ਆਪਾਂ ਗਰਮ ਕਰ ਲਿਆ ਚੰਗੀ ਤਰ੍ਹਾਂ। ਇਹਦੇ ਵਿੱਚ ਤੁਸੀਂ ਦੇਸੀ ਘਿਓ ਵੀ ਪਾ ਸਕਦੇ ਹੋ। ਇਹ ਜਿਹੜਾ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲਾਂਗੇ, ਇਸ ਤਰ੍ਹਾਂ ਦਾ ਆਟਾ ਬਣ ਜਾਂਦਾ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਟੇਸਟ ਦੇ ਅਕੋਰਡਿੰਗ ਨਮਕ। 1.5 ਚਮਚ ਪਾਇਆ ਜੀ ਆਪਾਂ ਚਿੱਲੀ ਫਲੇਕਸ ਦਾ, ਤੁਸੀਂ ਲਾਲ ਮਿਰਚ ਪਾਊਡਰ ਵੀ ਯੂਜ਼ ਕਰ ਸਕਦੇ ਹੋ। ਉਸ ਤੋਂ ਬਾਅਦ ਆਪਾਂ ਪਾਇਆ ਜੀ ਰੋਸਟਡ ਜੀਰਾ ਪਾਊਡਰ, 1.5 ਚਮਚ ਆਪਾਂ ਇਹ ਪਾਇਆ। ਉਸ ਤੋਂ ਬਾਅਦ ਜਿਹੜੀ ਆਪਾਂ ਪਾਵਾਂਗੇ ਜੀ 2 ਚਮਚ ਅਜਵਾਇਣ। ਇਹਨੂੰ ਚੰਗੀ ਤਰ੍ਹਾਂ ਹੱਥਾਂ ਨਾਲ ਮਸਲ ਕੇ ਪਾਉਣਾ ਤਾਂ ਕਿ ਜਿਹੜਾ ਟੇਸਟ ਆ ਵਧੀਆ ਆਵੇ। ਉਸ ਤੋਂ ਬਾਅਦ ਆਪਾਂ ਪਾਵਾਂਗੇ ਜੀ ਕਸੂਰੀ ਮੇਥੀ, ਇਹਦੇ ਆਪਾਂ 3 ਚਮਚ ਪਾਵਾਂਗੇ ਇਹਦੇ ਵਿੱਚ। ਉਸ ਤੋਂ ਬਾਅਦ ਆਪਾਂ ਉਪਯੋਗ ਕੀਤਾ ਜੀ ਚਿੱਟੇ ਤਿਲਾਂ ਦਾ, ਤੁਸੀਂ ਕਾਲੇ ਤਿਲ ਵੀ ਯੂਜ਼ ਕਰ ਸਕਦੇ ਹੋ। 2 ਚਮਚ ਆਪਾਂ ਚਿੱਟੇ ਤਿਲ ਪਾਏ ਆ। ਉਸ ਤੋਂ ਬਾਅਦ ਆਪਾਂ 1 ਚਮਚ ਪਾਇਆ ਜੀ ਹਲਦੀ ਪਾਊਡਰ। ਇਹਨਾਂ ਨੂੰ ਚੰਗੀ ਤਰ੍ਹਾਂ ਜਿਹੜਾ ਆਟੇ ਵਿੱਚ ਮਿਕਸ ਕਰ ਲੈਣਾ। ਆਟੇ ਨੂੰ ਹੁਣ ਆਪਾਂ ਜਿਹੜਾ ਗੁੰਨ ਲੈਣਾ। ਆਟੇ ਦਾ ਡੋ ਆ ਜਿਹੜਾ ਜਿਸ ਤਰ੍ਹਾਂ ਆਪਾਂ ਰੋਟੀ ਬਣਾਉਣੀ ਉਸੇ ਤਰ੍ਹਾਂ ਤਿਆਰ ਕਰਨਾ, ਬਾਹਲਾ ਢਿੱਲਾ ਨਹੀਂ ਕਰਨਾ। ਇਹਦੇ ਵਿੱਚ ਆਪਾਂ ਜੀ ਪਾਵਾਂਗੇ 1 ਚਮਚ ਬੇਕਿੰਗ ਪਾਊਡਰ ਅਤੇ ਉਹਦੇ ਉੱਪਰ ਥੋੜ੍ਹਾ ਜਿਹਾ ਪਾਣੀ ਪਾ ਕੇ ਇਹਨੂੰ ਚੰਗੀ ਤਰ੍ਹਾਂ ਗੁੰਨ ਲਾਂਗੇ। ਥੋੜ੍ਹਾ ਜਿਹਾ ਪਾਣੀ ਆਪਾਂ ਹੋਰ ਐਡ ਕਰਾਂਗੇ, ਤੁਸੀਂ ਆਪਦੇ ਅਕੋਰਡਿੰਗ ਲੈਣਾ ਪਾਣੀ। ਇਸ ਤਰੀਕੇ ਨਾਲ ਆਪਾਂ ਜਿਹੜਾ ਡੋ ਤਿਆਰ ਕਰ ਲਾਂਗੇ ਅਤੇ ਇਹਨੂੰ ਥੋੜ੍ਹੇ ਟਾਈਮ ਲਈ 10 ਮਿੰਟ ਤੱਕ ਜਿਹੜਾ ਰੈਸਟ ਲਈ ਰੱਖ ਦਾਂਗੇ ਢੱਕ ਕੇ, ਤਾਂ ਕਿ ਜੇ ਚੰਗੀ ਤਰ੍ਹਾਂ ਸੈੱਟ ਹੋ ਜੇ। ਹੁਣ ਆਪਣਾ 10 ਮਿੰਟ ਬਾਅਦ ਜਿਹੜਾ ਡੋ ਆ ਚੰਗੀ ਤਰ੍ਹਾਂ ਸੈੱਟ ਹੋ ਚੁੱਕਿਆ, ਤੁਸੀਂ ਦੇਖ ਸਕਦੇ ਹੋ। ਹੁਣ ਆਪਾਂ ਇਹਦੇ ਜਿਹੜੇ ਪੇੜੇ ਕਰ ਲਾਂਗੇ, ਜਿਸ ਤਰ੍ਹਾਂ ਆਪਾਂ ਰੋਟੀ ਬਣਾਉਂਦੇ ਹਾਂ ਉਸ ਤਰੀਕੇ ਨਾਲ। ਹੁਣ ਆਪਾਂ ਇਹਨੂੰ ਜਿਹੜਾ ਚੰਗੀ ਤਰ੍ਹਾਂ ਵੇਲ ਲਾਂਗੇ, ਜਿਸ ਤਰ੍ਹਾਂ ਆਪਾਂ ਰੋਟੀ ਵੇਲਦੇ, ਬਿਲਕੁਲ ਪਤਲਾ ਪਤਲਾ ਵੇਲਣਾ ਇਹਨੂੰ। ਇਸ ਤਰੀਕੇ ਨਾਲ ਇੰਨਾ ਪਤਲਾ ਤੁਸੀਂ ਵੇਲ ਲੈਣਾ ਇਹਨੂੰ। ਹੁਣ ਫੋਰਕ ਨੂੰ ਲੈ ਕੇ ਇਹਦੇ ਵਿੱਚ ਚੰਗੀ ਤਰ੍ਹਾਂ ਜਿਹੜੇ ਕੱਟ ਲਗਾ ਲੈਣੇ ਆ ਤਾਂ ਕਿ ਇਹ ਜ਼ਿਆਦਾ ਨਾ ਫੁੱਲੇ। ਇਸ ਤਰੀਕੇ ਨਾਲ ਇਹਨੂੰ ਰਾਊਂਡ ਸ਼ੇਪ ਦੇਣ ਲਈ ਤੁਸੀਂ ਕੋਈ ਇਸ ਤਰ੍ਹਾਂ ਚੀਜ਼ ਦੀ ਯੂਜ਼ ਕਰ ਸਕਦੇ ਹੋ ਜਿਹਦੇ ਨਾਲ ਇਹ ਮੱਠੀਆਂ ਦੀ ਸ਼ੇਪ ਆ ਜੇ। ਇਸ ਤਰੀਕੇ ਨਾਲ ਇਹਨੂੰ ਚੰਗੀ ਤਰ੍ਹਾਂ ਕੱਟ ਲੈਣਾ। ਇਸੇ ਤਰ੍ਹਾਂ ਆਪਾਂ ਸਾਰੀਆਂ ਮੱਠੀਆਂ ਕੱਟ ਕੇ ਰੱਖ ਲਾਂਗੇ। ਅਤੇ ਹੁਣ ਆਪਣਾ ਜਿਹੜਾ ਤੇਲ ਆ ਉਹ ਗਰਮ ਹੋ ਚੁੱਕਿਆ, ਆਪਾਂ ਇਹਨਾਂ ਨੂੰ ਫਰਾਈ ਕਰ ਲਾਂਗੇ। ਇਹਨਾਂ ਨੂੰ ਕ੍ਰਿਸਪੀ ਹੋਣ ਤੱਕ ਜਿਹੜਾ ਆਪਾਂ ਫਰਾਈ ਕਰਨਾ ਅਤੇ ਇਹਨਾਂ ਦਾ ਕਲਰ ਵੀ ਗੋਲਡਨ ਬਰਾਊਨ ਹੋ ਜਾਊਗਾ।
ਇਸ ਤਰੀਕੇ ਨਾਲ ਜਿਹੜਾ ਆਪਾਂ ਆਟੇ ਤੋਂ ਬਹੁਤ ਹੀ ਵਧੀਆ ਨਾਸ਼ਤਾ ਜਿਹੜਾ ਤਿਆਰ ਕਰ ਸਕਦੇ ਹਾਂ। ਤੁਸੀਂ ਦੇਖ ਸਕਦੇ ਹੋ ਇਹਨਾਂ ਦਾ ਕਲਰ ਆ ਜਿਹੜਾ ਚੇਂਜ ਹੋ ਚੁੱਕਿਆ ਤੇ ਚੰਗੀ ਤਰ੍ਹਾਂ ਫਰਾਈ ਹੋ ਚੁੱਕੀਆਂ। ਇਸ ਤਰੀਕੇ ਨਾਲ ਆਪਾਂ ਇਹਨਾਂ ਨੂੰ ਫਰਾਈ ਕਰਦੇ ਰਹਿਣਾ ਤਾਂ ਕਿ ਪੂਰੀ ਤਰ੍ਹਾਂ ਨਾਲ ਕ੍ਰਿਸਪੀ ਬਣ ਜਾਣ। ਹੁਣ ਆਪਾਂ ਜਿਹੜੀਆਂ ਮੱਠੀਆਂ ਨੂੰ ਬਾਹਰ ਕੱਢ ਲਾਂਗੇ ਤੇ ਇਸੇ ਤਰੀਕੇ ਨਾਲ ਜਿਹੜੀਆਂ ਬਾਕੀ ਬਚੀਆਂ ਉਹਨਾਂ ਨੂੰ ਵੀ ਫਰਾਈ ਕਰ ਲਾਂਗੇ। ਮੱਠੀਆਂ ਆਪਣੀਆਂ ਬਣ ਕੇ ਤਿਆਰ ਹੈ ਜੀ। ਤੁਹਾਨੂੰ ਇਹ ਮੇਰੀ ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਤੁਸੀਂ ਜ਼ਰੂਰ ਕਮੈਂਟ ਕਰਨਾ ਤੇ ਆਪਣੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ ਤੇ ਇਸ ਰੈਸਪੀ ਨੂੰ ਜ਼ਰੂਰ ਸ਼ੇਅਰ ਕਰਨਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਤਾਂ ਕਿ ਹੋਰ ਵੀਡੀਓ ਇਸ ਤਰ੍ਹਾਂ ਦੀਆਂ ਮੈਂ ਤੁਹਾਡੇ ਨਾਲ ਸ਼ੇਅਰ ਕਰ ਸਕਾਂ।